ਬ੍ਰੇਕ ਤੋਂ ਬਾਅਦ ਤੁਹਾਡਾ ਮੁੜ ਸਵਾਗਤ ਹੈ। ਅਦਾਰਾ Chardikla ਦੇ ਚੇਅਰਮੈਨ ਪਦਮ ਸ਼੍ਰੀ ਡਾ. ਜਗਜੀਤ ਸਿੰਘ ਦਰਦੀ ਅਤੇ ਸੇਵਾ ਰਤਨ ਡਾ. ਜਸਵਿੰਦਰ ਕੌਰ ਦਰਦੀ ਵੱਲੋਂ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਐਸਐਸਟੀ ਨਗਰ ਪਟਿਆਲਾ ਵਿਖੇ ਸ਼ੁਕਰਾਨਾ ਸਮਾਗਮ ਕਰਵਾਏ ਗਏ। ਇਸ ਮੌਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਹਿਜ ਪਾਠ ਦੇ ਭੋਗ ਪਾਏ ਗਏ। ਇਸ ਮੌਕੇ ਪ੍ਰਮੁੱਖ ਰਾਗੀ ਜਥਿਆਂ ਨੇ ਸੰਗਤ ਨੂੰ ਕੀਰਤਨ ਰਾਹੀਂ ਨਿਹਾਲ ਕੀਤਾ, ਜਿਨ੍ਹਾਂ ਵਿੱਚ ਭਾਈ ਜੋਗਿੰਦਰ ਸਿੰਘ ਜੀ ਅਤੇ ਭਾਈ ਜਸਕਰਨ ਸਿੰਘ ਜੀ ਹਜੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਨੇ ਕੀਰਤਨ ਸਰਵਣ ਕਰਵਾਇਆ। ਇਸ ਮੌਕੇ ਪੰਥ ਦੇ ਪ੍ਰਸਿੱਧ ਕਥਾਵਾਚਕ ਗਿਆਨੀ ਸਾਹਿਬ ਸਿੰਘ ਜੀ ਮਾਰਕੰਡੇ ਵਾਲਿਆਂ ਨੇ ਗੁਰਬਾਣੀ ਜਸ ਰਾਹੀਂ ਸੰਗਤ ਨੂੰ ਨਿਹਾਲ ਕੀਤਾ। ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਪ੍ਰਣਾਮ ਸਿੰਘ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਤੇ ਰਾਜਨੀਤਿਕ, ਧਾਰਮਿਕ, ਸਮਾਜਿਕ ਸ਼ਖਸੀਅਤਾਂ ਦੇ ਨਾਲ Chardikla ਅਦਾਰੇ ਨਾਲ ਜੁੜੇ ਹੋਏ ਪੰਜਾਬ, ਹਰਿਆਣਾ, ਹਿਮਾਚਲ ਦੇ ਸੀਨੀਅਰ ਪੱਤਰਕਾਰਾਂ ਨੇ ਵੀ ਹਾਜ਼ਰੀ ਭਰੀ। ਇਸ ਸਮਾਗਮ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਡਾਕਟਰ ਬਲਵੀਰ ਸਿੰਘ, ਸ਼੍ਰੋਮਣੀ ਅਕਾਲੀ ਦਲ ਦੇ senior leader Daljit Singh Cheema, advocate Arshdeep Singh Kaler, Sikh Gurdwara judicial commission ਦੇ ਚੇਅਰਮੈਨ ਸਤਨਾਮ ਸਿੰਘ ਕਲੇਰ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ, ਸ਼੍ਰੋਮਣੀ ਅਕਾਲੀ ਦਲ ਦੇ senior leader professor Prem Singh Chandumajra, America ਦੇ ਉੱਘੇ ਕਾਰੋਬਾਰੀ ਦਰਸ਼ਨ ਸਿੰਘ ਧਾਲੀਵਾਲ, ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ, ਸਾਬਕਾ ਹੈੱਡ ਗ੍ਰੰਥੀ ਸਰਦਾਰ ਸੁਖਦੇਵ ਸਿੰਘ, ਐਸਜੀਪੀਸੀ ਮੈਂਬਰ ਸਤਵਿੰਦਰ ਸਿੰਘ ਟੌਹੜਾ, ਪੰਜਾਬ ਭਵਨ ਸਰੀ ਕੈਨੇਡਾ ਦੇ ਸੰਸਥਾਪਕ Sukhi Bath, Harinderpal Singh Tohra, professor of journalism doctor Harjinderpal Singh Walia ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਆਈਆਂ ਹੋਈਆਂ ਸ਼ਖਸੀਅਤਾਂ ਨੇ ਦਰਦੀ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਤੇ Chardikla ਦੀ ਅਰਦਾਸ ਕੀਤੀ। ਇਸ ਮੌਕੇ ਤੇ ਵੱਖ-ਵੱਖ ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਦਰਦੀ ਪਰਿਵਾਰ ਨੂੰ ਵਧਾਈ ਦਿੱਤੀ। ਇਸ ਮੌਕੇ ਉਹਨਾਂ ਕਿਹਾ ਕਿ ਦਰਦੀ ਪਰਿਵਾਰ ਨੇ ਮੀਡੀਆ, ਵਿਦਿਅਕ ਤੇ ਸਮਾਜ ਸੇਵਾ ਦੇ ਖੇਤਰ ਵਿੱਚ ਵੱਡਾ ਨਾਮਣਾ ਖੱਟਿਆ। ਇਸ ਮੌਕੇ ਸਵਾਮੀ ਰਜੇਸ਼ਵਰਾਨੰਦ ਜੀ ਅੰਬਾਲਾ ਵਾਲੇ, ਸੰਤ ਬਾਬਾ ਹਾਕਮ ਸਿੰਘ ਸਮੇਤ ਆਈਆਂ ਹੋਈਆਂ ਸ਼ਖਸੀਅਤਾਂ ਨੇ ਪਦਮ ਸ਼੍ਰੀ ਡਾਕਟਰ ਜਗਜੀਤ ਸਿੰਘ ਦਰਦੀ ਅਤੇ ਜਸਵਿੰਦਰ ਕੌਰ ਦਰਦੀ ਨੂੰ ਸਨਮਾਨ ਚਿੰਨ੍ਹ ਭੇਟ ਕੀਤੇ। ਇਸ ਮੌਕੇ ਤੇ Chardikla Time TV ਦੇ director Harpreet Singh Dardi, director doctor Inderpreet Kaur Dardi, Gurleen Kaur Dardi, improvement trust ਦੇ ਚੇਅਰਮੈਨ ਮੇਘ ਚੰਦ ਸ਼ੇਰਮਾਜਰਾ, ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੇ ਪ੍ਰਿੰਸੀਪਲ ਸਾਹਿਬਾਨ, ਪਟਿਆਲਾ ਨਗਰ ਨਿਗਮ ਦੇ ਮੇਅਰ ਕੁੰਦਨ ਗੋਗੀਆ, ਚੇਅਰਮੈਨ ਤੇਜਿੰਦਰ ਮਹਿਤਾ ਤੇ ਹੋਰ ਵੀ ਕਈ ਪ੍ਰਮੁੱਖ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ।
ਮੇਰੇ ਵੱਡੇ ਵੀਰ, ਇਹ ਪਟਿਆਲੇ ਦੇ ਵੀ ਦਰਦੀ ਆ, ਪੰਜਾਬ ਦੇ ਵੀ ਦਰਦੀ ਆ ਤੇ ਮੇਰੇ ਵੀ ਦਰਦੀ ਆ ਜੀ। ਜਗਜੀਤ ਸਿੰਘ ਜੀ ਪਦਮ ਸ਼੍ਰੀ, ਇਹਨਾਂ ਨੇ ਪੱਤਰਕਾਰੀ ਦੇ, ਟੈਲੀਵਿਜ਼ਨ ਦੇ ਬਹੁਤ ਸਾਰੇ ਸਮਾਜਿਕ ਸੇਵਾ ਦੇ ਵਿੱਚ ਬੜਾ ਨਾਮਨਾ ਖੱਟਿਆ ਤੇ ਇਹ ਇੱਕ ਇਹਨਾਂ ਦਾ ਤੇ ਜਸਵਿੰਦਰ ਜੀ ਦਾ ਮੈਨੂੰ ਲੱਗਦਾ ਕਿ ਬਹੁਤ ਹੀ ਕਹੂੰਗਾ ਕਿ ਗੁਰੂ ਦੀ ਕਿਰਪਾ ਹੈ ਇਹਨਾਂ ਤੇ, ਖੁਸ਼ਕਿਸਮਤ ਹੈ। ਮੈਂ ਇਹਨਾਂ ਨੂੰ, ਇਹਨਾਂ ਦੇ ਸਮੁੱਚੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਗੋਲਡਨ ਜੁਬਲੀ 50 ਸਾਲ, ਔਰ ਮੈਂ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਨੂੰ ਦੋਨਾਂ ਜੀਆਂ ਨੂੰ ਤੰਦਰੁਸਤੀ ਬਖਸ਼ੇ, ਇਹਨਾਂ ਦੇ ਪੂਰੇ ਪਰਿਵਾਰ ਨੂੰ ਤੰਦਰੁਸਤੀ ਬਖਸ਼ੇ। ਤੇ ਇਹ ਆਪਣੀ ਡਾਇਮੰਡ ਜੁਬਲੀ ਉਹ 10 ਸਾਲ ਬਾਅਦ ਆ ਜਾਂਦੀ ਹੈ, ਤੇ ਇਸੇ ਤਰ੍ਹਾਂ ਜਿਹੜੀ ਪਲਾਟੀਨਮ ਜੁਬਲੀ ਆ ਉਹ ਵੀ ਸੈਲੀਬ੍ਰੇਟ ਕਰਨ ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇ। ਇਹਨਾਂ ਦਾ ਮੇਰੇ ਨਾਲ ਨਿੱਜੀ ਤੌਰ 'ਤੇ ਬਹੁਤ ਪਿਆਰ ਹੈ। ਉਹਨਾਂ ਦੇ ਜਿਹੜੇ ਛੋਟੇ ਬ੍ਰਦਰ ਹੈ ਉਹ ਚੌਧਰੀ ਹੈ, ਇਹ ਦਰਦੀ ਹੈ ਤੇ ਉਹ ਚੌਧਰੀ ਹੈ। ਮੈਂ ਪੁੱਛ ਰਿਹਾ ਸੀ ਵੀ ਇਹ ਕੀ ਚੱਕਰ ਹੈ, ਤੇ ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਸਮਝਾਇਆ। ਚੌਧਰੀ ਪ੍ਰਭਜੀਤ ਜੀ, ਉਹਨਾਂ ਦਾ ਪਰਿਵਾਰ ਵੀ, ਮੈਂ ਕਹੂੰਗਾ ਕਿ ਮੇਰੀ ਜਿਹੜੀ ਇਲੈਕਸ਼ਨ ਦਾ ਸਾਰਾ ਭਾਰ ਹੈ ਉਹ ਚੌਧਰੀ ਜੀ ਜ਼ਿਆਦਾ ਚੱਕਦੇ ਆ, ਦਰਦੀ ਜੀ ਵੀ ਮੇਰੀ ਪੂਰੀ ਮਦਦ ਕਰਦੇ ਆ। ਸੋ ਇਹ ਬਹੁਤ ਖੁਸ਼ੀ ਦੇ ਪਲ ਹੈ ਜੀ। ਸਾਰੀ ਸੰਗਤ, ਇਹਨਾਂ ਦੇ ਜਿੰਨੇ ਵੀ ਬਹੁਤ ਸਾਰੇ ਪਤਵੰਤੇ, ਬਹੁਤ ਸਾਰੇ ਸੱਜਣ, ਬਹੁਤ ਸਾਰੇ ਜਿਹੜੇ ਮੈਂ ਕਹੂੰਗਾ ਕਿ ਮਹਾਂਪੁਰਸ਼ ਇੱਥੇ ਇਹਨਾਂ ਨੂੰ ਆਪਣਾ ਆਸ਼ੀਰਵਾਦ ਦੇਣ ਪਹੁੰਚੇ ਆ। ਸੋ ਮੈਂ ਇੱਕ ਵਾਰੀ ਫਿਰ ਆਪਣੇ ਭਰਾ ਨੂੰ ਜਗਜੀਤ ਸਿੰਘ ਜੀ ਨੂੰ, ਜਸਵਿੰਦਰ ਜੀ ਨੂੰ ਔਰ ਇਹਨਾਂ ਦੇ ਸਮੁੱਚੇ ਪਰਿਵਾਰ ਨੂੰ, ਉਹਨਾਂ ਦੀ ਬੇਟੀ ਵੀ ਡਾਕਟਰ ਹੈ ਔਰ ਉਹ ਮੈਡੀਕਲ ਦੇ ਡਾਕਟਰ ਵੀ ਹੈ, ਔਰ ਨਾਲ ਨਾਲ ਮੈਨੂੰ ਅੱਜ ਲੱਗਿਆ ਵੀ ਉਹ ਸ਼ਾਇਦ ਇੱਕ ਧਰਮ ਦੇ ਵਿੱਚ ਵੀ ਜਿਹੜਾ ਉਹਨਾਂ ਨੇ ਸ਼ਬਦ ਜਿਸ ਤਰ੍ਹਾਂ ਉਹ ਗਾ ਰਹੇ ਸੀ ਅੰਤਰਮੁਕਤ ਹੋ ਕੇ, ਉਹ ਵੀ ਮੈਨੂੰ ਲੱਗਿਆ ਵੀ ਬਹੁਤ ਜ਼ਿਆਦਾ ਇਹਨਾਂ ਦੀ ਰੂਹਾਨੀਅਤ ਨਾਲ ਵੀ ਇਹ ਜੁੜੇ ਹੋਏ ਆ। ਇਹ ਇੱਕ ਬਹੁਤ ਅੱਛੀ ਗੱਲ ਹੈ ਜੀ। ਇਹ ਵੀ ਇੱਕ ਜਿਹੜੀ ਮੈਂ ਕਹਿੰਦਾ ਜਿਹੜਾ ਸਾਡੇ ਗੁਰੂ ਨੇ ਕਿਹਾ ਸੀਗਾ, ਸਭ ਤੋਂ ਵੱਡੀ ਦਵਾਈ ਇਹੀ ਆ, ਸਰਬ ਰੋਗ ਕਾ ਔਖਦ ਨਾਮ, ਜਿਹੜਾ ਸ਼ਬਦ ਨਾਲ ਸ਼ਬਦ ਗੁਰੂ ਜਿਹੜਾ ਹੈਗਾ। ਇਹ ਵੀ ਬਹੁਤ ਸਾਰੀ, ਕਿਉਂਕਿ ਮੈਨੂੰ ਇੱਕ ਡਾਕਟਰ ਹੋਣ ਦੇ ਨਾਤੇ ਸਾਡੇ ਕਈ ਵਾਰੀ ਹੁੰਦਾ ਕਿ ਕਿਸੇ ਬੰਦੇ ਨੂੰ ਕੈਂਸਰ ਹੋ ਗਿਆ, ਮੈਨੂੰ ਪਹਿਲਾਂ ਸਮਝ ਨਹੀਂ ਆਉਂਦੀ ਸੀ। ਭਾਈ ਸਾਹਿਬ ਬੈਠੇ ਆ ਸਾਡੇ, ਮੇਰੇ ਗੁਆਂਢੀ ਵੀ ਆ, ਸਾਡਾ ਵਿਆਹ ਵੀ ਇਹਨਾਂ ਨੇ ਕਰਾਇਆ ਸੀ ਜੀ। ਅਤੇ ਆਪਣੇ ਮੇਰੇ ਇੱਕ ਕਲਾਸ ਫੈਲੋ ਨੂੰ ਹੋ ਗਿਆ ਜੀ, ਮੈਨੂੰ ਸਮਝ ਨਾ ਆਵੇ ਮੈਂ ਉਹਨੂੰ ਕੀ ਕਵਾਂ, ਅਤੇ ਮੈਂ ਉਹਨੂੰ ਸ਼ਬਦ ਭੇਜਿਆ, ਤਾਤੀ ਵਾਉ ਨਾ ਲਾਗੇ ਪਾਰ ਬ੍ਰਹਮ ਸ਼ਰਨ ਆਈ। ਅਤੇ ਉਹਦਾ ਮੈਨੂੰ ਫੋਨ ਆਇਆ ਕਿ ਡਾਕਟਰ ਸਾਹਿਬ, ਜਦੋਂ ਮੈਂ ਉਦਾਸ ਹੁੰਦੀ ਹਾਂ ਵੀ ਇਹ ਮੈਂ ਸੁਣਿਆ ਤਾਂ ਹੋਇਆ ਸੀ ਪਹਿਲਾਂ, ਲੇਕਿਨ ਉਹਨੂੰ ਜਦੋਂ ਮੈਂ ਇਕੱਲਾ ਇਕੱਲਾ ਸ਼ਬਦ ਸੁਣਦੀ ਹਾਂ ਤਾਂ ਮੈਨੂੰ ਸਕੂਨ ਮਿਲਦਾ ਅਤੇ ਮੇਰੀ ਜਿਹੜੀ ਜ਼ਿੰਦਗੀ ਆਸਾਨ ਹੋਈ ਹੈ ਇਹਦੇ ਨਾਲ। ਇਹ ਕੀਮੋਥੈਰੇਪੀ ਤੋਂ ਵੱਧ ਕੰਮ ਕਰਦਾ ਇਹ। ਸੋ ਇਹ ਜਿਹੜਾ ਪਰਿਵਾਰ ਹੈ ਇਹ ਗੁਰੂ ਸ਼ਬਦ ਨਾਲ ਔਰ ਗੁਰਬਾਣੀ ਦੇ ਨਾਲ ਜੁੜਿਆ ਹੋਇਆ ਪਰਿਵਾਰ ਹੈ, ਔਰ ਇਹ ਪੱਤਰਕਾਰੀ ਵੀ ਬਹੁਤ ਇੱਕ ਨੇਕ ਕਿਸਮ ਦੀ, ਕਦੇ ਕੋਈ ਜਿਹੜਾ ਹੈਗਾ ਨੈਗੇਟਿਵ ਕਿਸਮ ਦਾ ਜਿਹੜਾ ਜਰਨਲਿਜ਼ਮ ਨਹੀਂ ਕਰਦੇ। ਸੋ ਇਹਨਾਂ ਦਾ ਬੜਾ ਸੁਚੱਜਾ ਜੀਵਨ ਹੈ। ਸੋ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਵਾਹਿਗੁਰੂ ਦੇ ਚਰਨਾਂ 'ਚ ਫਿਰ ਕਹਿੰਦਾ ਕਿ ਇਹਨਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਔਰ ਅਸੀਂ ਇਸੇ ਤਰ੍ਹਾਂ ਇਹਨਾਂ ਨੂੰ ਜਿਹੜਾ ਹੈਗਾ, ਇਹ ਮੈਂ ਸਾਡੇ ਸਾਰਿਆਂ ਵਾਸਤੇ ਵੀ ਥੋੜ੍ਹਾ ਜਿਹਾ ਮੰਗ ਰਿਹਾ ਵਾਹਿਗੁਰੂ ਤੋਂ ਵੀ ਅਸੀਂ ਵੀ ਇਹਨਾਂ ਦੀ ਜਿਹੜੀ ਹੈਗੀ ਆ ਡਾਇਮੰਡ ਜੁਬਲੀ ਅਤੇ ਪਲਾਟੀਨਮ ਜੁਬਲੀ ਵਿੱਚ ਸ਼ਾਮਲ ਹੋਈਏ। ਸੋ ਇਹਨਾਂ ਸ਼ਬਦਾਂ ਨਾਲ ਇੱਕ ਬਹੁਤ ਬਹੁਤ ਵਧਾਈਆਂ ਅਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਜੀ।
ਮੈਂ ਇਸ ਪਰਿਵਾਰ ਨਾਲ ਸਰ ਹਰਨਾਮ ਸਿੰਘ ਜੀ ਦਰਦੀ ਤੋਂ ਲੈ ਕੇ ਜੁੜਿਆ ਹੋਇਆ, ਕਿਉਂਕਿ ਉਹ ਇੱਕ ਪੰਥਕ ਗੁਰੂ ਘਰ ਨਾਲ ਜੁੜੇ ਹੋਏ ਵਿਅਕਤੀ ਸਨ ਔਰ ਗੁਰੂ ਨਾਨਕ ਦੇਵ ਜੀ ਦੇ ਉਹਨਾਂ ਤਿੰਨ ਸਿਧਾਂਤਾਂ ਦੇ ਪਾਲਣ ਵਾਲੇ ਸਨ।
ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸਰਦਾਰ ਦੌਲਤ ਸਿੰਘ ਜੀ ਜੋ ਇਹਨਾਂ ਦੇ ਤਾਇਆ ਜੀ ਨੇ, ਉਹ ਕਿਉਂਕਿ ਕੁਰੂਕਸ਼ੇਤਰ ਰਹਿੰਦੇ ਸਨ, ਉਹਨਾਂ ਦੀ ਵੀ ਮੈਨੂੰ ਬਹੁਤ ਨੇੜਤਾ ਰਹੀ। ਮੈਂ ਇਸ ਸੰਬੰਧ ਦੱਸਣ ਲਈ ਨਹੀਂ ਸਮਾਂ ਲੈ ਰਿਹਾ। ਮੈਂ ਤੇ ਇਸ ਪਰਿਵਾਰ ਨੂੰ ਗੁਰਬਾਣੀ ਦੁਆਰਾ ਇਹ ਪ੍ਰੇਰਨਾ ਕਰਦਾ ਵੀ ਆਹ ਜੋ ਕੁਝ ਤੁਹਾਨੂੰ ਗੁਰੂ ਨੇ ਵਡਿਆਈ ਦਿੱਤੀ ਹੈ, ਤੁਸੀਂ ਕਦੇ ਭੁੱਲ ਕੇ ਵੀ ਇਹ ਨਹੀਂ ਕਹਿਣਾ ਕਿ ਇਹ ਅਸੀਂ ਕੀਤਾ। ਕੀ ਕਹਿਣਾ ਹੈ? ਕੀਤਾ ਕਰਨਾ ਸਰਬ ਰਜ਼ਾਈ। ਹੇ ਵਾਹਿਗੁਰੂ, ਜੋ ਅਸੀਂ ਕੀਤਾ ਹੈ, ਜੋ ਤੂੰ ਸਾਡੇ ਤੋਂ ਕਰਾਇਆ ਹੈ, ਜੋ ਅੱਗੋਂ ਕਰਾਏਂਗਾ, ਸਰਬ ਰਜ਼ਾਈ ਤੇਰੀ ਆਗਿਆ ਵਿੱਚ ਕਰਾਂਗੇ। ਕਿਛ ਕੀਚੈ ਜੇ ਕਰ ਸਕੀਐ, ਅਸੀਂ ਕੁਝ ਕਰ ਸਕਦੇ ਹੋਈਏ ਤੇ ਕਰੀਏ। ਆਪਣਾ ਕੀਤਾ ਕਿਛੂ ਨਾ ਹੋਵੇ, ਜਿਉ ਹਰ ਭਾਵੈ ਤਿਉ ਰਖੀਐ। ਹੇ ਵਾਹਿਗੁਰੂ, ਸਾਡਾ ਕੀਤਾ ਕੁਝ ਨਹੀਂ ਹੋ ਸਕਦਾ, ਇਹ ਜੋ ਤੂੰ ਕਰਾਇਆ ਹੈ ਅਸੀਂ ਕੀਤਾ। ਸਾਡੀ ਅਰਦਾਸ ਹੈ, ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜ਼ੋਰ ਨਹੀਂ ਜੇ ਕਿਛ ਕਰ ਹਮ ਸਕੈਂ, ਜਿਉ ਭਾਵੈ ਤਿਵੈ ਬਖਸ਼। ਅੱਜ ਬਹੁਤ ਲੋਕ ਦੇਖੀਦੇ ਹਨ, ਕਰਦੇ ਹਨ, ਚੰਗਾ ਕਰਦੇ ਹਨ, ਪਰ ਜਦੋਂ ਉਹਨਾਂ ਦੇ ਅੰਦਰ ਰੰਚਕ ਮਾਤਰ ਵੀ ਕਿਧਰੇ ਹਉਮੈ ਆ ਜਾਂਦੀ ਹੈ, ਉਹ ਬੜੀ ਖਤਰਨਾਕ। ਉਸ ਤੋਂ ਹਮੇਸ਼ਾ ਬਚ ਕੇ ਰਹਿਣਾ ਤੇ ਇਹੀ ਅਰਦਾਸ ਕਰਨੀ, ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜ਼ੋਰ ਨਹੀਂ ਜੇ ਕਿਛ ਕਰ ਹਮ ਸਕੈਂ, ਜਿਉ ਭਾਵੈ ਤਿਵੈ ਬਖਸ਼। ਇਹ ਸ਼ੁਕਰਾਨਾ ਹੈ। ਫਿਰ ਪਾਤਸ਼ਾਹ ਨੇ ਹੋਰ ਗੱਲ ਕਹੀ ਸਾਨੂੰ ਸਾਰਿਆਂ ਨੂੰ, ਕਿਉਂਕਿ ਅਸੀਂ ਭੁੱਲ ਜਾਂਦੇ ਹਾਂ। ਥੋੜ੍ਹੀ ਜਿਹੀ ਵਡਿਆਈ ਮਿਲੇ, ਥੋੜ੍ਹੀ ਜਿਹੀ ਉਪਮਾ ਮਿਲੇ, ਮੈਂ ਇਉਂ ਕੀਤਾ। ਮਹਾਰਾਜ ਕਹਿੰਦੇ ਨਾ, ਸਭ ਜੀਉ ਪਿੰਡ ਦੀਆ ਤੁਧ ਆਪੇ। ਇਹ ਜਿੰਦ ਵੀ ਉਸਨੇ ਦਿੱਤੀ ਹੈ, ਇਹ ਸਰੀਰ ਵੀ ਉਸਨੇ ਦਿੱਤਾ ਹੈ, ਇਹ ਸੰਬੰਧ ਵੀ ਉਸਨੇ ਬਣਾਏ। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਜਿਹਾ ਤੂੰ ਹੁਕਮ ਕਰੈ ਤੇਹ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖ ਪਾਇਆ। ਇਹ ਸਾਰੀ ਸੇਵਾ ਦਰਦੀ ਜੀ ਤੋਂ, ਉਹਨਾਂ ਦੀ ਜੀਵਨ ਸਾਥਣ ਤੋਂ, ਉਹਨਾਂ ਦੀ ਬੱਚੀ ਤੋਂ, ਬੱਚਿਆਂ ਤੋਂ ਇਹ ਉਹ ਅਕਾਲ ਪੁਰਖ ਲੈ ਰਿਹਾ। ਕਿਉਂਕਿ ਪੰਜ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਇਹ ਸਾਰੀ ਸ੍ਰਿਸ਼ਟੀ ਪੰਜਾਂ ਤੱਤਾਂ ਤੋਂ ਬਣੀ ਹੈ। ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਜੇ ਸਾਡੇ ਕੀਤਿਆਂ ਕੁਝ ਹੋ ਸਕਦਾ ਹੋਵੇ, ਫਿਰ ਛੇਵਾਂ ਤੱਤ ਬਣਾ ਦਿਓ।
ਸਭ ਨੂੰ ਸਿਰ ਨਿਵਾਣਾ ਪਵੇਗਾ, ਅਸੀਂ ਨਹੀਂ ਬਣਾ ਸਕਦੇ। ਇਸ ਲਈ ਅਸੀਂ ਅਰਦਾਸ ਕਰਨੀ, ਪੰਚ ਤਤ ਕਰ ਤੁਧ ਸਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੇਂ, ਇੱਕ ਮਨਮੁਖ ਕਰੈ ਸਿਰ ਹੋਵੇ। ਸਾਡੀ ਅਰਦਾਸ ਹੈ ਇਹ ਜੋੜੀ ਇਸੇ ਤਰ੍ਹਾਂ ਗੁਰੂ ਨਾਲ ਜੁੜੀ ਰਹੇ ਔਰ ਗੁਰੂ ਦੇ ਦੱਸੇ ਰਾਹ ਤੇ ਚੱਲਦੀ ਰਹੇ, ਕਿਉਂਕਿ ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਤੋ ਜਦੋਂ ਜਦੋਂ ਕੋਈ ਵੀ ਗੁਰੂ ਸ਼ਖਸ ਗੁਰਬਾਣੀ ਦੀ ਰੋਸ਼ਨੀ ਵਿੱਚ ਚੱਲੇਗਾ, ਉਹਦਾ ਲੋਕ ਵੀ ਸਵਰੇਗਾ, ਉਹਦਾ ਪਰਲੋਕ ਵੀ ਸਵਰੇਗਾ। ਅਸੀਂ ਅਰਦਾਸ ਕਰੀਏ ਆਪਣੇ ਲਈ ਵੀ, ਇਹਨਾਂ ਲਈ ਵੀ। ਹੇ ਵਾਹਿਗੁਰੂ, ਇੱਕ ਨਾ ਸਤਿਗੁਰ ਮੇਲ ਤੂੰ ਬੁਝਾਵੇਂ, ਇੱਕ ਮਨਮੁਖ ਕਰੈ ਸਿਰ ਰੋਵੈਂ। ਜਿਹੜੇ ਮਨ ਪਿੱਛੇ ਲੱਗ ਕੇ ਹਉਮੈ ਕਰਦੇ ਨੇ, ਗੁਰੂ ਨੂੰ ਭੁੱਲ ਜਾਂਦੇ ਨੇ, ਪਰਮੇਸ਼ਵਰ ਨੂੰ ਭੁੱਲ ਜਾਂਦੇ ਨੇ, ਉਹਨਾਂ ਨੂੰ ਪਛਤਾਉਣਾ ਪੈਂਦਾ। ਅਸੀਂ ਕੀ ਅਰਦਾਸ ਕਰਨੀ? ਹੇ ਵਾਹਿਗੁਰੂ, ਸਾਡੇ ਤੇ ਕਿਰਪਾ ਕਰ। ਕੀ ਕਿਰਪਾ ਕਰ? ਇੱਕ ਨਾ ਸਤਿਗੁਰ ਮੇਲ ਤੂੰ ਬੁਝਾਵੇਂ, ਇੱਕ ਮਨਮੁਖ ਕਰੈ ਸਿਰ। ਹਰ ਕੀ ਵਡਿਆਈ ਹਉ ਆਖ ਨ ਸਾਕਾਂ, ਹਉ ਮੂਰਖ ਮੁਗਧ ਨੀਚਾਨ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ, ਸ਼ਰਨਾਗਤ ਭਇਆ ਅਜਾਨ। ਇਹ ਅਰਦਾਸ ਸਰਦਾਰ ਜਗਜੀਤ ਸਿੰਘ ਜੀ ਨੇ, ਬੀਬੀ ਜਸਵਿੰਦਰ ਕੌਰ ਜੀ ਨੇ ਤੇ ਸਾਰੀ ਸੰਗਤ ਨੇ ਰਲ ਕੇ ਕਰਨੀ ਹੈ। ਬਸ ਮੇਰੀ ਇੰਨੀ ਹਾਜ਼ਰੀ ਪ੍ਰਵਾਨ। ਮੈਂ ਤਾਂ ਰੋਜ਼ ਚੜ੍ਹਦੀ ਕਲਾ ਦੇ ਰਾਹੀਂ ਤੁਹਾਡੀ ਸੇਵਾ ਵਿੱਚ 1 ਘੰਟਾ ਹਾਜ਼ਰ ਹੋਣਾ। ਪਹਿਲੇ ਵਿਆਖਿਆ ਹੁੰਦੀ ਹੈ, ਫਿਰ ਸਹਿਜ ਪਾਠ ਹੁੰਦਾ ਹੈ ਔਰ ਸਹਿਜ ਪਾਠ 11ਵੀਂ ਵਾਰੀ ਹੋ ਰਿਹਾ, 140 ਮੁਲਕਾਂ ਵਿੱਚ ਸੁਣਿਆ ਜਾ ਰਿਹਾ। ਤੋ ਇਹ ਵੀ ਚੜ੍ਹਦੀ ਕਲਾ ਨੂੰ ਕ੍ਰੈਡਿਟ ਹੈ ਕਿ ਇਹਨਾਂ ਨੇ ਅਨੇਕਾਂ ਭੁੱਲੇ ਲੋਕਾਂ ਨੂੰ, ਟੁੱਟੇ ਲੋਕਾਂ ਨੂੰ ਗੁਰਬਾਣੀ ਨਾਲ ਜੋੜਿਆ ਤੇ ਜੋੜਨ ਦਾ ਵਸੀਲਾ ਬਣੇ ਨੇ। ਉਹ ਵੀ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਬਣਿਆ ਜਾ ਸਕਦਾ।
ਮੈਂ ਇੱਕ ਪੱਤਰਕਾਰ ਦੇ ਤੌਰ ਤੇ ਗੱਲ ਕਰਾਂਗਾ, ਕਿਉਂਕਿ ਇਸ ਤੋਂ ਪਹਿਲਾਂ ਜਿਸ ਤਰੀਕੇ ਨਾਲ ਗਿਆਨੀ ਜੀ ਨੇ ਗੁਰੂ ਗ੍ਰੰਥ ਸਾਹਿਬ ਤੋਂ ਹਵਾਲੇ ਦੇ ਕੇ ਅਸ਼ੀਰਵਾਦ ਦਿੱਤਾ ਹੈ, ਉਹ ਈਡੀਅਮ ਸ਼ਾਇਦ ਉਹਦੀ ਮੇਰੇ ਕੋਲ ਕਮੀ ਹੈ, ਪਰ ਮੈਂ ਇਹ ਕਹਿ ਸਕਦਾ ਕਿ ਜਿਹੜੀ ਗੱਲ ਦਿਲੋਂ ਨਿਕਲਦੀ ਹੈ, ਜਿਹੜੀ ਭਾਵਨਾ ਦਿਲ ਚੋਂ ਹੁੰਦੀ ਹੈ, ਜੋ ਸ਼ੁਭ ਇੱਛਾਵਾਂ ਦਿਲੋਂ ਨਿਕਲਦੀਆਂ ਨੇ, ਉਹ ਵੀ ਅਸਰ ਰੱਖਦੀਆਂ ਨੇ ਤੇ ਗੁਰੂ ਦੀ ਮਿਹਰ ਹੈ। ਮੌਕਾ ਬਹੁਤ ਅਹਿਮ ਹੈ। ਪਰਿਵਾਰ ਸਾਹਿਬ ਹਰਪ੍ਰੀਤ ਸਿੰਘ ਦਰਦੀ, ਡਾਕਟਰ ਇੰਦਰਪ੍ਰੀਤ ਕੌਰ ਦਰਦੀ, ਗੁਰਲੀਨ ਕੌਰ ਦਰਦੀ, ਚੌਧਰੀ ਪਰਿਵਾਰ, ਇਹ ਸਾਰਿਆਂ ਵੱਲੋਂ ਆਪਣੇ ਪਰਿਵਾਰ ਦੇ ਮੁਖੀ ਸਰਦਾਰ ਜਗਜੀਤ ਸਿੰਘ ਦਰਦੀ ਔਰ ਸਰਦਾਰਨੀ ਜਸਵਿੰਦਰ ਕੌਰ ਦਰਦੀ, ਉਹਨਾਂ ਦੇ ਇਸ 50 ਸਾਲਾਂ ਗੋਲਡਨ ਜੁਬਲੀ ਮੈਰਿਜ ਐਨੀਵਰਸਰੀ ਤੇ ਜਿਸ ਤਰ੍ਹਾਂ ਇਹ ਗੁਰੂ ਸਾਹਿਬ ਤੋਂ ਆਸ਼ੀਰਵਾਦ ਲਿਆ ਜਾ ਰਿਹਾ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਮੈਂ ਸਮਝਦਾ ਅਹਿਮ ਹੈ, ਪਵਿੱਤਰ ਕਾਰਜ ਹੈ। ਦੇਖੋ, ਇੱਕ 50 ਸਾਲ ਇੱਕ ਵੱਡੀ ਇਸ ਦੁਨਿਆਵੀ ਤੌਰ ਤੇ ਦੇਖੀਏ, ਕੈਨੇਡਾ ਦੇ ਵਿੱਚ ਇੱਕ ਮੈਂ ਲੈਕਚਰ ਦੇ ਰਿਹਾ ਸੀ ਤੇ ਉੱਥੇ ਮੈਂ ਆਪਣੇ ਇੱਕ ਦੋਸਤ ਨੂੰ, ਪੱਤਰਕਾਰ ਨੂੰ ਮਿਲਾਇਆ ਤੇ ਪੱਤਰਕਾਰ ਨੂੰ ਮੈਂ ਉਹ ਦੱਸਿਆ ਲੋਕਾਂ ਨੂੰ, ਮੈਂ ਕਿਹਾ ਯਾਰ ਇਹ ਜਿਹੜਾ ਬੰਦਾ ਹੈ, ਮੈਂ ਇਸ ਜੋੜੀ ਦੇ ਵਿਆਹ 'ਚ ਗਿਆ ਸੀ ਜਿਹਦਾ ਵਿਆਹ 75 'ਚ ਹੋਇਆ ਸੀ। ਉਹ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਚਾਹ ਦੇ ਕੱਪ ਤੇ ਜਦੋਂ ਅਸੀਂ ਇਕੱਠੇ ਹੋਏ, ਯਕੀਨ ਮੰਨੋ ਕਿ ਮੈਨੂੰ ਕਈਆਂ ਨੇ ਪੁੱਛਿਆ ਕਿ ਇਹਨਾਂ ਦੀ ਮੈਰਿਜ ਇੰਨੇ ਜਲਦੀ ਚੱਲੀ ਜਾਂਦੀ ਹੈ, ਇੰਨਾ ਟਾਈਮ ਹੋ ਗਿਆ ਇਹਨਾਂ ਨੂੰ। ਮੈਂ ਕਿਹਾ ਤੁਸੀਂ ਆਪਦੇ ਹਿਸਾਬ ਨਾਲ ਨਾ ਦੇਖੋ, ਸਾਡੇ ਤਾਂ ਆਨੰਦ ਕਾਰਜ ਦੇ ਵਿੱਚ ਟੁੱਟਣ ਦਾ ਤਾਂ ਕਿਤੇ ਜ਼ਿਕਰ ਹੀ ਨਹੀਂ ਹੈ, ਤਲਾਕ ਦਾ ਜ਼ਿਕਰ ਨਹੀਂ ਹੈ। ਤੇ ਪਰ ਮੈਂ ਇਹ ਕਹਿਣਾ, ਦਰਦੀ ਸਾਹਿਬ ਦੇ 50 ਸਾਲ ਇਹ ਵੀ ਜਦੋਂ ਕਿਤੇ ਬਾਹਰ ਜਾ ਕੇ ਅਸੀਂ ਗੱਲ ਕਰਾਂਗੇ, ਇਹ ਵੀ ਕਹਾਣੀ ਹੋਣਗੇ। ਤੇ ਕਹਾਣੀ ਵੀ ਉਹੀ ਜੀ, ਜਿਵੇਂ ਇੱਕ ਵੱਡੀ ਕਹਾਣੀ ਜਾਂ ਫਿਲਮ ਦੀ ਕਹਾਣੀ ਹੁੰਦੀ ਹੈ, ਉਹਦੇ 'ਚ ਪਿਆਰ ਹੁੰਦਾ, ਉਹਦੇ 'ਚ ਉਤਰਾਅ ਚੜ੍ਹਾਅ ਹੁੰਦਾ, ਦੁੱਖ ਦਰਦ ਹੁੰਦੇ ਨੇ, ਸੁੱਖ ਹੁੰਦੇ ਨੇ, ਆਨੰਦ ਹੁੰਦਾ। ਬਿਲਕੁਲ ਇਸੇ ਕਿਸਮ ਦੀ ਕਹਾਣੀ ਹੈ।
ਇਹ ਪਰਿਵਾਰ ਦੇ ਵਿੱਚ ਕਾਫੀ ਸਾਲ ਤਾਂ ਮੈਨੂੰ ਵੀ ਹੋ ਗਏ। ਕਿਸੇ ਬੰਦੇ ਦੀ, ਮੈਂ ਇੱਕ ਥਾਂ ਤੇ ਲਿਖਿਆ ਸੀ, ਜੇ ਕਿਸੇ ਬੰਦੇ ਦੀ ਤੁਸੀਂ ਕੁਆਲਿਟੀ ਦੇਖਣੀ ਹੈ ਨਾ, ਇਹਦੇ ਬੰਦੇ 'ਚ ਵਫਾਦਾਰੀ ਦਾ ਕਿੰਨਾ ਕੁ ਗੁਣ ਹੈ, ਇਹ ਦੇਖੋ ਕਿ ਉਹਦੇ ਦੋਸਤ ਕਿੰਨੇ ਪੁਰਾਣੇ ਨੇ। ਹੁਣ ਗਿਆਨੀ ਸਾਹਿਬ ਸਿੰਘ ਕਹਿ ਰਹੇ ਸੀ ਕਿ ਇਸ ਪਰਿਵਾਰ ਨਾਲ ਮੇਰਾ ਬਾਪੂ ਹਰਨਾਮ ਸਿੰਘ ਵੇਲੇ ਦਾ, ਦਰਦੀ ਸਾਹਿਬ ਦੇ ਪਿਤਾ ਦੇ ਵੇਲੇ ਦਾ ਸੰਬੰਧ ਹੈ। ਇਹ ਦਰਦੀ ਸਾਹਿਬ ਦੇ ਵਿੱਚ ਇੱਕ ਗੁਣ ਹੈ। ਤੇ ਮੈਂ ਕਹਿਣਾ ਕਿ ਜਿਵੇਂ ਇਸ ਜੋੜੀ ਨੇ, ਜਿਹੜੀ ਮੈਂ ਕਥਾ ਦੀ ਗੱਲ ਕਰ ਰਿਹਾ, ਜਿਹਦੇ ਵਿੱਚ ਸਭ ਕੁਝ ਹੈ, ਉਹਦੇ ਵਿੱਚ ਵਿਸ਼ਵਾਸ ਤੇ ਤਿਆਗ ਵੀ ਹੈ। ਜੇ ਕਿਤੇ ਮੈਨੂੰ ਲਿਖਣਾ ਪਿਆ, ਮੈਂ ਇੱਕ ਗੱਲ ਕਰੂੰਗਾ ਕਿ ਉਹ ਇੱਕ ਅਖਾਣ ਹੈ ਕਿ ਹਰ ਇੱਕ ਸਕਸੈਸਫੁਲ, ਸਫਲ ਮਨੁੱਖ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ। ਤੇ ਫਿਰ ਮੈਂ ਉੱਥੇ ਲਿਖੂੰਗਾ, ਇਹ ਅਖਾਣ ਇਹ ਬਣਿਆ ਹੈ ਕਿ ਦਰਦੀ ਸਾਹਿਬ ਦੀ ਸਫਲਤਾ ਦੇ ਪਿੱਛੇ ਜਸਵਿੰਦਰ ਕੌਰ ਦਾ ਹੱਥ ਹੈ।
ਬਿਲਕੁਲ ਠੀਕ।
ਨਹੀਂ ਹੋ ਨਹੀਂ ਸਕਦਾ ਸੀ। ਇਹ ਸੱਚਮੁੱਚ ਹੈ। ਇਸ ਜੋੜੀ ਨੇ ਬੜੀ ਮਿਹਨਤ ਕੀਤੀ ਹੈ। ਆਪਾਂ ਸਭ ਨੇ ਦੇਖਿਆ, ਜਿਹੜੇ ਆਪਾਂ ਸਾਰੇ ਤਾਂ ਪਰਿਵਾਰ ਦੇ ਮੈਂਬਰ ਇੱਕ ਕਿਸਮ ਦੇ ਬੈਠੇ ਆ, ਸਭ ਨੂੰ ਪਤਾ ਹੈ ਕਿ ਕਿਸ ਤਰੀਕੇ ਨਾਲ ਇਹਨਾਂ ਨੇ ਹਰ ਪੱਖੋਂ ਮਿਹਨਤ ਕੀਤੀ ਔਰ ਦੁਨਿਆਵੀ ਤੌਰ ਤੇ ਸਫਲਤਾ ਦੇ ਨਾਲ ਨਾਲ, ਜਿਵੇਂ ਕਿਹਾ ਗਿਆ ਸੀ ਇੱਥੋਂ ਸਟੇਜ ਤੋਂ ਕਿ ਗੁਰੂ ਦਾ ਹੁਕਮ ਵੀ ਮੰਨਦੇ ਰਹੇ, ਨਾਮ ਵੀ ਜਪਣਾ, ਵੰਡ ਵੀ ਛਕਣਾ, ਉਹ ਵੀ ਚੱਲ ਰਿਹਾ ਨਾਲ ਨਾਲ। ਸੋ ਮੈਂ ਪਰਿਵਾਰ ਦੇ ਮੈਂਬਰਾਂ ਨੂੰ ਖਾਸ ਤੌਰ ਤੇ, ਕਿਉਂਕਿ ਬੱਚਿਆਂ ਨੂੰ ਹੁੰਦਾ ਨਾ ਵੀ ਮੇਰੇ ਬਾਪੂ ਦਾ ਵਿਆਹ ਹੈ, 50 ਸਾਲ ਹੋ ਗਏ, ਤੋਂ ਹਰਪ੍ਰੀਤ ਸਿੰਘ ਦਰਦੀ, ਡਾਕਟਰ ਇੰਦਰਪ੍ਰੀਤ ਤੇ ਹੋਰ ਸਮੁੱਚੇ ਪਰਿਵਾਰ ਦੇ ਮੈਂਬਰ, ਉਹਨਾਂ ਨੂੰ ਵੀ ਤੇ ਦਰਦੀ ਸਾਹਿਬ ਨੂੰ ਵੀ ਮੁਬਾਰਕਬਾਦ ਦਿੰਦੇ ਔਰ ਆਸ ਕਰਦੇ ਜਿਸ ਤਰ੍ਹਾਂ ਪਹਿਲਾਂ ਵੀ ਇੱਥੋਂ ਕਿਹਾ ਗਿਆ ਹੈ ਕਿ ਇਸੇ ਤਰ੍ਹਾਂ ਇਹ ਜੋੜੀ, ਇਹ ਕਪਲ, ਇਹ ਸਮਾਜ ਦੇ ਵਿੱਚ ਜਿਸ ਤਰ੍ਹਾਂ ਆਪਣਾ ਹਿੱਸਾ ਹੁਣ ਪਾ ਰਹੇ ਨੇ, ਇਹ ਪਾਉਂਦੇ ਰਹਿਣ। ਔਰ ਸੱਚਮੁੱਚ ਹੀ ਮੈਂ ਜਿਸ ਤਰੀਕੇ ਨਾਲ ਬਹੁਤ ਵਾਰ ਵੈਸੇ ਪਹਿਲਾਂ ਗੱਲ ਹੋਈ ਹੈ, ਜਾਂਦਾ ਜਾਂਦਾ ਇਹ ਵੀ ਸੁਣਾ ਦਿੰਦਾ ਕਿਉਂਕਿ ਮੌਕਾ ਹੈ ਕਿ ਮੇਰੀ ਰਿਟਾਇਰਮੈਂਟ ਤੋਂ ਬਾਅਦ ਯੂਨੀਵਰਸਿਟੀ ਦੇ ਵਿੱਚੋਂ 3 ਦਿਨ ਪਹਿਲਾਂ ਇੱਕ ਗਲੋਬਲ ਕਾਨਫਰੰਸ ਦੇ ਵਿੱਚ ਦਰਦੀ ਸਾਹਿਬ ਨੇ ਐਲਾਨ ਕਰਤਾ ਕਿ ਜੇ ਤੁਸੀਂ ਰਿਟਾਇਰਮੈਂਟ ਤੋਂ ਬਾਅਦ ਮੇਰੇ ਕੋਲ ਆਪਸ਼ਨ ਹੈ, ਜਾਂ ਤਾਂ ਸਾਡੀ ਐਜੂਕੇਸ਼ਨ ਇੰਸਟੀਟਿਊਸ਼ਨ ਸਾਂਭ ਲਓ ਜਾਂ ਫਿਰ ਤੁਸੀਂ ਆ ਜਾਓ ਟੀਵੀ 'ਤੇ। ਤੇ ਮੈਂ ਸੋਚਿਆ ਸਾਰੀ ਉਮਰ ਐਜੂਕੇਸ਼ਨ 'ਚ ਰਹੇ, ਚਲੋ ਆਪਾਂ ਟੀਵੀ 'ਚ ਚੱਲਦੇ ਹਾਂ। ਤੇ ਮੈਂ 18 ਤੋਂ 17 'ਚ 31 ਦਸੰਬਰ ਨੂੰ ਮੈਂ ਰਿਟਾਇਰ ਹੋਇਆ। ਉਸ ਤੋਂ ਬਾਅਦ ਮੈਂ ਇੱਥੇ ਦੋ ਪ੍ਰੋਗਰਾਮ, ਖਬਰ ਤੇ ਨਜ਼ਰ ਹਰਜਿੰਦਰ ਵਾਲੀਆ ਸ਼ੋਅ ਸਵੇਰੇ ਤੇ ਸ਼ਾਮ ਨੂੰ ਚਰਚਾ, ਬਾਕੀ ਇਨ ਬਿਟਵੀਨ ਜੋ ਖਰੀਆਂ ਗੱਲਾਂ ਜਾਂ ਉਹ ਚੱਲਦਾ। ਯਕੀਨ ਇਸ ਕਰਕੇ ਮੈਂ ਗੱਲ ਸੁਣਾਈ ਹੈ ਕਿ ਸਰ ਜਗਜੀਤ ਸਿੰਘ ਦਰਦੀ ਨੇ ਅਜੇ ਤੱਕ ਮੈਨੂੰ ਇੱਕ ਵਾਰ ਵੀ ਨਹੀਂ ਕਿਹਾ ਕਿ ਤੁਸੀਂ ਇਸ ਬੰਦੇ ਦੇ ਹੱਕ 'ਚ ਬੋਲਣਾ, ਇਸ ਦੇ ਵਿਰੁੱਧ ਬੋਲਣਾ। ਔਰ ਮੈਂ ਜੋ ਵਿਸ਼ ਕਰ ਰਿਹਾ, ਜੋ ਮੈਨੂੰ ਠੀਕ ਲੱਗਦਾ ਦਿਲੋਂ, ਜਿਵੇਂ ਮੈਂ ਸ਼ੁਰੂ 'ਚ ਗੱਲ ਕਹੀ ਸੀ, ਜੋ ਬਾਤ ਦਿਲ ਸੇ ਨਿਕਲਤੀ ਹੈ, ਦਿਲੋਂ ਬੋਲ ਰਿਹਾ। ਔਰ ਉਹ ਬੋਲਣ ਦੇ ਲਈ ਉਤਸ਼ਾਹ ਦੇਣਾ ਜਗਜੀਤ ਸਿੰਘ ਦਰਦੀ ਹੋਰਾਂ ਦੇ ਹਿੱਸੇ ਆਇਆ। ਇਸ ਕਰਕੇ ਮੈਂ ਇਹਨਾਂ ਦਾ ਇਸ ਗੱਲੋਂ ਵੀ ਧੰਨਵਾਦ ਕਰਦਾ ਔਰ ਆਸ ਤੇ ਅਰਦਾਸ ਕਰਦਾ ਕਿ ਸਰਦਾਰ ਜਗਜੀਤ ਸਿੰਘ ਦਰਦੀ, ਸਰਦਾਰਨੀ ਜਸਵਿੰਦਰ ਕੌਰ ਦਰਦੀ ਤੇ ਸਮੁੱਚਾ ਪਰਿਵਾਰ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ।
ਬਾਣੀ ਵਿੱਚ ਜ਼ਿਕਰ ਹੈ ਜੋ ਕਿ ਬਾਬਾ ਸਾਹਿਬ ਸਿੰਘ ਜੀ ਨੇ ਸਾਡੇ ਸਾਹਮਣੇ ਰੱਖੀ ਗੱਲ ਕਿ ਪਤੀ ਪਤਨੀ ਦਾ ਰਿਸ਼ਤਾ ਜਾਂ ਸੰਸਾਰ ਦਾ ਰਿਸ਼ਤਾ ਜਾਂ ਆਤਮਾ ਪਰਮਾਤਮਾ ਦਾ ਰਿਸ਼ਤਾ ਕਿਵੇਂ ਨਿਭ ਸਕਦਾ ਹੈ। ਅਸੀਂ ਬਾਣੀ ਦੀ ਇਹ ਤੁਕ ਜੀਵਨ ਵਿੱਚ ਜ਼ਰੂਰ ਯਾਦ ਰੱਖੀਏ। ਗੁਰੂ ਸਾਹਿਬ ਨੇ ਕਿਹਾ, ਕਾਮਣ ਗੁਣਵੰਤੀ ਹਰ ਭਾਏ, ਭੈ ਭਾਉ ਸ਼ਿੰਗਾਰ ਬਣਾਏ। ਕਿ ਅਗਰ ਅਸੀਂ ਪਰਮਾਤਮਾ ਨੂੰ ਖੁਸ਼ ਕਰਨਾ ਹੈ ਜਾਂ ਪਤੀ ਪਤਨੀ ਨੇ ਆਪਸ ਵਿੱਚ ਖੁਸ਼ੀ ਵਿੱਚ ਰਹਿਣਾ ਹੈ ਤਾਂ ਦੋ ਸ਼ਿੰਗਾਰ ਕਰਨੇ ਹਨ। ਉਹ ਕਿਹੜੇ ਹਨ? ਇੱਕ ਤਾਂ ਪਤੀ ਔਰ ਪਤਨੀ ਦੇ ਅੰਦਰ ਬਹੁਤ ਜ਼ਿਆਦਾ ਪ੍ਰੇਮ, ਬਹੁਤ ਜ਼ਿਆਦਾ ਪਿਆਰ, ਬਹੁਤ ਜ਼ਿਆਦਾ ਇੱਕ ਦੂਜੇ ਦੇ ਪ੍ਰਤੀ ਸਨਮਾਨ ਹੋਣਾ ਚਾਹੀਦਾ ਹੈ, ਭੈ ਭਾਉ। ਔਰ ਦੂਸਰਾ, ਇੱਦਾਂ ਦਾ ਕੋਈ ਕੰਮ ਨਹੀਂ ਕਰਨਾ ਚਾਹੀਦਾ ਜਿਸ ਤੋਂ ਆਪਸ ਵਿੱਚ ਨਾਰਾਜ਼ਗੀ ਹੋਵੇ।
ਉਹੀ ਪਤਨੀ ਆਪਣੇ ਪਤੀ, ਉਹੀ ਪਤੀ ਆਪਣੇ ਪਤਨੀ ਦੀ ਖੁਸ਼ੀ ਲੈ ਸਕਦਾ ਹੈ। ਇਹ ਗੁਰਬਾਣੀ ਦਾ ਫਰਮਾਨ ਹੈ। ਅਸੀਂ ਇਸ ਨੂੰ ਆਪਣੇ ਹਿਰਦੇ ਵਿੱਚ ਧਾਰ ਕੇ ਉਹ ਪਰਮਾਤਮਾ ਰੂਪੀ ਪਤੀ ਨੂੰ ਵੀ ਖੁਸ਼ ਕਰ ਸਕਦੇ ਹਾਂ, ਤਾਂ ਕਿ ਸਾਡੀ ਆਤਮਾ ਦਾ ਵੀ ਕਲਿਆਣ ਹੋ ਜਾਵੇ। ਸੋ ਮੈਂ ਦਰਦੀ ਸਾਹਿਬ ਜਗਜੀਤ ਸਿੰਘ ਦਰਦੀ ਅਤੇ ਸਾਡੀ ਭੈਣ ਜਸਵਿੰਦਰ ਕੌਰ ਦਰਦੀ ਨੂੰ ਦਿਲ ਦੀ ਗਹਿਰਾਈਆਂ ਤੋਂ 50ਵੀਂ ਵਰ੍ਹੇਗੰਢ ਤੇ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਹਾਂ ਅਤੇ ਇਸ ਤੋਂ ਵੀ ਵੱਧ ਸ਼ੁਭ ਕਾਮਨਾ ਇਸ ਚੀਜ਼ ਦੀ ਹੈ ਕਿ ਆਪ ਨੇ ਇਹ ਖੁਸ਼ੀ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਮਨਾਈ ਔਰ ਇਹ ਬਹੁਤ ਵੱਡੀ ਗੱਲ ਹੈ। ਆਓ ਅਸੀਂ ਇਸ ਤੋਂ ਸਿੱਖ ਲਈਏ ਕਿ ਸੁੱਖ ਦੁੱਖ ਸਭ ਕਿਸ ਕੋਲ ਹੈ? ਗੁਰੂ ਕੋਲ ਹੈ। ਸਭ ਕੁਝ ਕਰਨ ਵਾਲਾ ਗੁਰੂ ਹੈ।